ਮੈਂ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ, ਖੇਤੀਬਾੜੀ ਵਿਕਾਸ ਅਫਸਰ ਪੀਪੀ ਬਠਿੰਡਾ। ਅੱਜ ਇਹ ਜਿਹੜੀਆਂ ਟੋਹਾਣੇ ਤੋਂ ਦਵਾਈਆਂ ਫੜੀਆਂ ਖੇਤੀਬਾੜੀ ਵਿਭਾਗ ਬਠਿੰਡਾ ਦੀ ਟੀਮ ਵੱਲੋਂ, ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਪੰਜਾਬ, ਡਾਇਰੈਕਟਰ ਖੇਤੀਬਾੜੀ ਡਾਕਟਰ ਜਸਵੰਤ ਸਿੰਘ ਜੀ ਅਤੇ ਸਾਡੇ ਚੀਫ ਸਾਹਿਬ ਡਾਕਟਰ ਜਗਸੀਰ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਬਠਿੰਡਾ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਨਾਲ ਡਾਕਟਰ ਮੁਖਤਿਆਰ ਸਿੰਘ, ਸਹਾਇਕ ਪੌਦਾ ਸੁਰੱਖਿਆ ਅਫਸਰ ਤੇ ਉਹਨਾਂ ਦੀ ਟੀਮ ਦੇ ਵਿੱਚ ਡਾਕਟਰ ਗੁਰਪ੍ਰੀਤ ਏਡੀਓ ਫੂਲ ਅਤੇ ਜਸਪ੍ਰੀਤ ਸਿੰਘ ਵੀ ਸ਼ਾਮਲ ਨੇ। ਇਹ ਸਾਰੀ ਟੀਮ ਵੱਲੋਂ, ਸਾਡੀ ਵੱਲੋਂ ਨਾਕਾ ਲਾਇਆ ਹੋਇਆ ਸੀਗਾ ਇਸ ਏਰੀਏ ਦੇ ਵਿੱਚ, ਕਿਉਂਕਿ ਪਿਛਲੇ ਹਫ਼ਤੇ ਦੇ ਦੌਰਾਨ ਇਹ ਦੂਜਾ ਕੇਸ ਆ ਵੀ ਜਦੋਂ ਇਹੋ ਜਿਹੀਆਂ ਦਵਾਈਆਂ ਹਰਿਆਣੇ ਤੋਂ ਗਲਤ ਦਵਾਈਆਂ ਜਿਹੜੀਆਂ ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਸਪਲਾਈ ਜਿਹੜੀਆਂ ਕੀਤੀਆਂ ਜਾ ਰਹੀਆਂ। ਪਿਛਲੇ ਵਾਰ ਜਿਹੜੀਆਂ ਇਹ ਦਵਾਈਆਂ ਫੜੀਆਂ ਗਈਆਂ, ਉਹਨਾਂ ਤੇ ਵੀ ਜਿਹੜਾ ਹੈਗਾ ਸਾਡੇ ਵਿਭਾਗ ਵੱਲੋਂ ਪਰਚਾ ਦਰਜ ਕਰਾ ਦਿੱਤਾ ਗਿਆ। ਇਸ ਦਾ ਵੀ ਜਿਹੜਾ ਹੈਗਾ ਇਸ ਦਵਾਈਆਂ ਦੇ ਸੈਂਪਲ ਭਰ ਕੇ ਲੈਬ ਨੂੰ ਭੇਜੇ ਜਾਣਗੇ, ਉੱਥੋਂ ਹੀ ਪਤਾ ਲੱਗੂਗਾ ਵੀ ਇਹ ਦਵਾਈਆਂ ਦਾ ਮਿਆਰ ਕਿਹੋ ਜਿਹਾ। ਤੇ ਜਿਹੜੀ ਇਹ ਜਸਵੰਤ ਰਸਾਇਣ ਜਿਹੜੀ ਕੰਪਨੀ, ਇਹਦੀਆਂ ਜਿਹੜੀ ਨਿਰਮਾਤਾ ਕੰਪਨੀ ਆ ਤੇ ਮਾਰਕੀਟਿੰਗ ਵੀ ਉਸੇ ਕੰਪਨੀ ਵੱਲੋਂ ਕੀਤੀ ਹੋਈ ਆ, ਉਹਦੇ ਕੋਲ ਪੰਜਾਬ ਦੇ ਵਿੱਚ ਕਾਰੋਬਾਰ ਕਰਨ ਲਈ ਕੋਈ ਵੀ ਅਧਿਕਾਰ ਨਹੀਂ ਹੈਗਾ, ਲਾਇਸੈਂਸ ਨਹੀਂ ਹੈਗਾ ਪੰਜਾਬ ਦੇ ਵਿੱਚ ਉਹਦੇ ਕੋਲ। ਸੋ ਇਹ ਜਿਹੜਾ ਹੈਗਾ ਬਿਲਕੁਲ ਗੈਰ ਕਾਨੂੰਨੀ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਠਿੰਡਾ ਜ਼ਿਲ੍ਹੇ ਦੇ ਕਿਸਾਨਾਂ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਜਿਹੜੇ ਸਾਡੇ ਲਾਇਸੈਂਸੀ ਸ਼ੁਦਾ ਡੀਲਰ ਨੇ, ਜਿਨ੍ਹਾਂ ਦੀ ਸਮੇਂ-ਸਮੇਂ ਤੇ ਚੈਕਿੰਗ ਖੇਤੀਬਾੜੀ ਵਿਭਾਗ ਵੱਲੋਂ ਕੀਤੀ ਜਾਂਦੀ ਆ, ਉਹਨਾਂ ਤੋਂ ਜਿਹੜੀਆਂ ਹੈਗੀਆਂ ਵਧੀਆ ਮਿਆਰ ਦੀਆਂ ਦਵਾਈਆਂ ਲੈ ਕੇ ਆਪਦੇ ਖੇਤਾਂ ਵਿੱਚ ਝੋਨੇ ਤੇ ਨਰਮੇ ਦੀ ਫਸਲ ਤੇ ਛਿੜਕਾਅ ਕੀਤਾ ਜਾਵੇ, ਤਾਂ ਹੀ ਵਧੀਆ ਨਤੀਜੇ ਆਉਣਗੇ। ਇਹੋ ਜਿਹੀਆਂ ਦਵਾਈਆਂ ਦੇ ਨਤੀਜੇ ਵਧੀਆ ਨਹੀਂ ਆਉਣਗੇ। ਅਤੇ ਠੱਗ ਕੰਪਨੀਆਂ ਨੂੰ ਵੀ ਮੇਰੀ ਚੇਤਾਵਨੀ ਆ ਵੀ ਇਦੂੰ ਬਾਅਦ ਜਿਹੜਾ ਹੈਗਾ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹਰੇਕ ਇਹੋ ਜਿਹੇ ਬੰਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ ਅਤੇ ਕਿਸਾਨਾਂ ਨਾਲ ਧੋਖਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਊਗਾ।